ਹਰ ਸਾਲ ਦਿੱਲੀ 'ਚ ਹੋਈ ਏਅਰ ਪੋਲਿਊਸ਼ਨ ਦਾ ਦੋਸ਼ Punjab ਤੇ ਹੀ ਲੱਗਦਾ ਕਿ ਪਰਾਲੀ ਸਾੜਨ ਕਰਕੇ ਦਿੱਲੀ 'ਚ ਧੂੰਆਂ ਆਉਂਦਾ। ਇਸ ਸਾਲ ਵੀ ਅਜਿਹਾ ਹੀ ਹੋ ਰਿਹਾ।
हाईएस्ट पराली की जलाने की घटनाएं कल हुई, अगर आपने नोटिस किया हो।
ਪਰ ਇਸ ਸਾਲ ਤਾਂ ਹੜ੍ਹਾਂ ਕਾਰਨ Punjab ਦੀਆਂ ਫਸਲਾਂ ਹੀ ਤਬਾਹ ਹੋ ਗਈਆਂ, ਪਰਾਲੀ ਨੂੰ ਅੱਗ ਕਿੱਥੋਂ ਲਾਉਣੀ ਸੀ? ਪਰ ਫਿਰ ਵੀ ਦਿੱਲੀ 'ਚ ਬੈਠੀ ਬੀਜੇਪੀ ਸਰਕਾਰ Punjab ਨੂੰ ਹੀ ਟਾਰਗੇਟ ਕਰ ਰਹੀ, ਕਿਉਂਕਿ ਦਿੱਲੀ 'ਚ ਇਸ ਵਕਤ ਹਵਾ ਇੰਨੀ ਖਰਾਬ ਹੈ ਕਿ ਪਿਛਲੇ ਪੰਜ ਸਾਲਾਂ ਦੇ ਸਾਰੇ ਰਿਕਾਰਡ ਟੁੱਟ ਗਏ। ਦਿੱਲੀ ਦੁਨੀਆ ਦਾ ਨੰਬਰ ਇੱਕ ਏਅਰ ਪੋਲਿਊਟਡ ਸਟੇਟ ਬਣ ਗਿਆ, ਜਿਸ ਦਾ ਸਿੱਧਾ ਸਿੱਧਾ ਕਾਰਨ ਸੀ ਦੀਵਾਲੀ ਦੇ ਪਟਾਕੇ। ਪਰ ਬੀਜੇਪੀ ਲੀਡਰਾਂ ਨੇ ਦਿੱਲੀ ਸਰਕਾਰ ਦੀ ਨਾਕਾਮੀ ਲੁਕਾਉਣ ਲਈ ਇਸ ਨੂੰ ਵੀ ਧਰਮ ਦਾ ਮੁੱਦਾ ਹੀ ਬਣਾ ਲਿਆ ਕਿ ਪੋਲਿਊਸ਼ਨ ਦੇ ਨਾਮ ਤੇ ਜਾਣਬੁੱਝ ਕੇ ਦੀਵਾਲੀ ਤੇ ਸਨਾਤਨ ਧਰਮ ਨੂੰ ਟਾਰਗੇਟ ਕੀਤਾ ਜਾ ਰਿਹਾ।
और पटाखे चलाने पे मात्र ग्यारह पॉइंट ए क्यू आई में इजाफा आया, मात्र ग्यारह पॉइंट। तो क्या आप दीपावली को इसके लिए जिम्मेवार ठहरा देंगे? पूरी दिल्ली के अंदर जो सनातन और हिंदू धर्म में विश्वास रखते हैं, आप उनको कटघरे में खड़ा कर देंगे?
ਦਿੱਲੀ ਸਰਕਾਰ ਕਹਿ ਰਹੀ ਕਿ ਪਟਾਕਿਆਂ ਕਰਕੇ ਏਅਰ ਕੁਆਲਿਟੀ ਇੰਡੈਕਸ ਵਿੱਚ ਸਿਰਫ ਗਿਆਰਾਂ ਪੁਆਇੰਟਾਂ ਦਾ ਹੀ ਵਾਧਾ ਹੋਇਆ, ਜਾਣੀ A Q I level ਤਿੰਨ ਸੌ ਇਕਤਾਲੀ ਤੋਂ ਤਿੰਨ ਸੌ ਛਪੰਜਾ ਹੋਇਆ। ਦੀਵਾਲੀ ਦੀ ਕੋਈ ਗਲਤੀ ਨਹੀਂ ਤੇ ਜੋ ਪੋਲਿਊਸ਼ਨ ਹੋਇਆ ਉਸ 'ਚ Punjab ਦੀ ਗਲਤੀ ਹੈ, ਸਾਰਾ ਕੁਝ Punjab ਸਰਕਾਰ ਕਰ ਰਹੀ। ਪਰ ਡਾਟਾ ਤਾਂ ਕਹਿ ਰਿਹਾ ਕਿ ਪੋਲਿਊਸ਼ਨ ਦੀਵਾਲੀ ਤੋਂ ਅਗਲੇ ਦਿਨ ਵਧਿਆ। ਏਅਰ ਕੁਆਲਿਟੀ ਲੈਵਲ ਜੋ ਤਿੰਨ ਸੌ ਤੋਂ ਸਿੱਧਾ ਦੋ ਹਜ਼ਾਰ ਚਲਾ ਗਿਆ, ਉਹ ਵੀ ਦੀਵਾਲੀ ਤੋਂ ਅਗਲੇ ਦਿਨ ਹੀ ਗਿਆ। ਜਾਣਕਾਰੀ ਲਈ ਦੱਸ ਦਵਾਂ ਕਿ A Q I level ਹਵਾ ਦੀ ਪਿਓਰਿਟੀ ਨਾਪਣ ਲਈ ਹੁੰਦਾ ਤੇ ਵਧੀਆ ਹਵਾ ਦਾ A Q I level zero ਤੋਂ ਪੰਜਾਹ ਹੁੰਦਾ। ਜੇਕਰ ਇਹ ਡੇਢ ਸੌ ਜਾਂ ਤਿੰਨ ਸੌ ਤੋਂ ਪਾਰ ਹੋ ਜਾਵੇ ਤਾਂ ਅਸਥਮਾ, ਲੰਗ ਡਿਸੀਜ਼, ਇੱਥੋਂ ਤੱਕ ਕਿ ਮੌਤ ਵੀ ਹੋ ਸਕਦੀ। ਹੁਣ ਸਰਕਾਰ ਕਹਿ ਰਹੀ ਕਿ ਦੀਵਾਲੀ ਕਰਕੇ ਨਹੀਂ, Punjab 'ਚ ਪਰਾਲੀ ਸਾੜਨ ਕਰਕੇ ਇਹ ਪੋਲਿਊਸ਼ਨ ਹੋਇਆ। ਪਰ ਡਾਟਾ ਮੁਤਾਬਿਕ Punjab ਤੇ ਹਰਿਆਣਾ ਵਿੱਚ ਪਿਛਲੇ ਸਾਲ ਨਾਲੋਂ ਸਤੱਤਰ ਪਰਸੈਂਟ ਪਰਾਲੀ ਘੱਟ ਜਲਾਈ ਗਈ। ਚਲੋ ਮੰਨ ਲਿਆ ਕਿ Punjab 'ਚ ਪਰਾਲੀ ਜਲੀ ਤੇ ਦਿੱਲੀ ਦਾ A Q I level ਦੋ ਹਜ਼ਾਰ ਦੇ ਨੇੜੇ ਪਹੁੰਚ ਗਿਆ। ਪੰਜਾਬੀਆਂ ਨੇ ਪਰਾਲੀ ਇੱਕ ਦਿਨ ਸਾੜੀ ਹੋਊ, ਇੱਕ ਹਫ਼ਤਾ ਸਾੜੀ ਹੋਊ, ਚਲੋ ਇੱਕ ਮਹੀਨਾ ਮੰਨ ਲੈਂਦੇ ਹਾਂ। ਪਰ ਡਾਟਾ ਮੁਤਾਬਿਕ ਦੋ ਹਜ਼ਾਰ ਵੀਹ ਤੋਂ ਦੋ ਹਜ਼ਾਰ ਚੌਵੀ ਤੱਕ, ਜਾਣੀ ਪੰਜ ਸਾਲਾਂ ਵਿੱਚ ਸਿਰਫ ਗਿਆਰਾਂ ਦਿਨ ਹੀ ਸਨ ਜਦੋਂ ਦਿੱਲੀ ਦੀ ਹਵਾ ਸਾਫ਼ ਸੀ, ਜਾਣੀ ਸਾਲ 'ਚ ਦੋ ਦਿਨ। ਕੀ ਸਾਰਾ ਸਾਲ Punjab ਦੇ ਕਿਸਾਨ ਅੱਗ ਹੀ ਲਾਉਂਦੇ ਰਹੇ? ਦਿੱਲੀ ਦੇ ਹਰ ਸਾਲ ਨੱਬੇ ਤੋਂ ਸੌ ਦਿਨ ਅਜਿਹੇ ਹੁੰਦੇ ਕਿ A Q I level ਮੁਤਾਬਿਕ ਉਹਨਾਂ ਨੂੰ ਹੇਜ਼ਰਡ ਕੈਟਾਗਰੀ ਵਿੱਚ ਰੱਖਿਆ ਜਾਂਦਾ, ਜਾਣੀ ਹਵਾ ਇੰਨੀ ਖਰਾਬ ਹੁੰਦੀ ਕਿ ਉਹਨਾਂ ਦਿਨਾਂ ਵਿੱਚ ਮੌਤ ਵੀ ਹੋ ਸਕਦੀ, ਜੋ ਕਿ ਹੋ ਵੀ ਰਹੀਆਂ। ਇਸ ਰਿਪੋਰਟ ਮੁਤਾਬਿਕ ਦੋ ਹਜ਼ਾਰ ਨੌ ਤੋਂ ਦੋ ਹਜ਼ਾਰ ਉੱਨੀ ਤੱਕ ਹਰ ਸਾਲ ਪੰਦਰਾਂ ਲੱਖ ਲੋਕਾਂ ਦੀ ਮੌਤ ਹੋਈ, ਕਾਰਨ ਖਰਾਬ ਹਵਾ। ਜੇਕਰ ਅਸੀਂ ਪੂਰੀ ਦੁਨੀਆ 'ਚ ਟੌਪ ਵੀਹ ਸਭ ਤੋਂ ਖਰਾਬ ਹਵਾ ਵਾਲੇ ਸ਼ਹਿਰਾਂ ਦੀ ਲਿਸਟ ਤਿਆਰ ਕਰੀਏ ਤਾਂ ਵੀਹ ਚੋਂ ਤੇਰਾਂ ਸ਼ਹਿਰ ਭਾਰਤ ਦੇ ਹਨ। ਹੁਣ ਹਰੇਕ ਸ਼ਹਿਰ 'ਚ ਖਰਾਬ ਹਵਾ ਦਾ ਕਾਰਨ Punjab 'ਚ ਸੜੀ ਪਰਾਲੀ ਤਾਂ ਨਹੀਂ ਹੋ ਸਕਦੀ। ਲੋਕ ਵੀ ਸਰਕਾਰ ਨੂੰ ਇਸ ਦੀ ਵਜ੍ਹਾ ਪੁੱਛਣ ਦੀ ਬਜਾਏ ਬਸ ਹਿੰਦੂ ਮੁਸਲਮ ਵਾਲੀ ਨਫ਼ਰਤ ਫੈਲਾ ਰਹੇ। ਫਿਰ ਐਂਡ ਤੇ Punjab ਤਾਂ ਹੈਗਾ ਹੀ ਆ ਦੋਸ਼ ਲਾਉਣ ਲਈ। ਕਿ ਦਿੱਲੀ 'ਚ ਹੋਈ ਪੋਲਿਊਸ਼ਨ ਦਾ ਕਾਰਨ ਸੱਚਮੁੱਚ Punjab ਦੀ ਪਰਾਲੀ ਹੈ? ਤੁਸੀਂ ਇਸ ਬਾਰੇ ਕੀ ਸੋਚਦੇ ਹੋ? ਆਪਣੇ ਵਿਚਾਰ ਮੈਨੂੰ ਕਮੈਂਟ ਬਾਕਸ ਵਿੱਚ ਜ਼ਰੂਰ ਦੇਣਾ। ਵੀਡੀਓ ਨੂੰ ਸ਼ੇਅਰ ਕਰਨਾ ਤੇ ਜਾਂਦੇ ਜਾਂਦੇ ਪੇਜ ਨੂੰ ਫੋਲੋ ਵੀ ਜ਼ਰੂਰ ਕਰਨਾ।